ਸਰ ਜੀ, ਅਸੀਂ ਅੰਦਰ ਨਾ ਉੱਥੇ ਡਿਊਟੀ ਕਰਦੇ ਪਏ ਸੀ ਆਈਸੀਸੀ ਬੈਂਕ ਦੇ ਵਿੱਚ।
ਹਾਂਜੀ।
ਠੀਕ ਹੈ ਜੀ, ਅੱਜ ਤੇ ਚਲੋ ਛੁੱਟੀ ਆ। ਠੀਕ ਹੈ ਜੀ, ਉਹ ਨਾਲ ਹੀ ਰਾਊਟਰ ਵਗੈਰਾ ਪਹਿਲਾਂ ਵੀ ਚੋਰੀ ਹੋ ਚੁੱਕੇ ਉੱਥੋਂ। ਠੀਕ ਹੈ ਜੀ, ਇਹਨੂੰ ਅੰਦਰੋਂ ਫੜਿਆ ਵਾ। ਇਹ ਕਹਿਣਾ ਮੈਂ ਬੋਤਲਾਂ ਚੋਰੀ ਕਰਨ ਡਿਆ ਅੰਦਰੋਂ, ਬੋਤਲਾਂ ਚੱਕਦਾ ਪਿਆ। ਬੋਤਲਾਂ ਅੰਦਰ ਕੀ, ਅੰਦਰ ਠੇਕਾ ਆ, ਅੰਦਰ ਕੀ, ਅੰਦਰ ਤੇ ਕੱਖ ਵੀ ਨਹੀਂ ਹੈਗਾ।
ਅੰਦਰ ਆਮ ਬੰਦੇ ਜਾਣਾ ਸੌਖਾ ਹੈਗਾ?
ਨਾ ਨਾ ਜੀ, ਨਾ ਨਾ ਨਾ। ਅੰਦਰ ਬਾਹਰ ਤਾਲਾ ਲੱਗਾ, ਕੈਮਰੇ ਲੱਗੇ ਆ, ਕਿਸੇ ਦਾ ਅੰਦਰ ਜਾਣਾ ਨਹੀਂ ਹੈਗਾ, ਅਲਾਉਡ ਨਹੀਂ ਹੈਗਾ।
ਤੇ ਅੰਦਰ ਕਿੱਦਾਂ ਪਹੁੰਚ ਗਿਆ?
ਇਹ ਸਰ ਜੀ ਥੱਲੇ ਪੱਥਰ ਲੱਗੇ ਆ, ਪੱਥਰ ਪੁੱਥਰ ਪਰਾਂ ਕਰਕੇ ਥੱਲਿਓਂ ਦੀ ਅੰਦਰ ਐਂਟਰੀ ਕੀਤੀ ਇਹਨੇ।
ਫਿਰ?
ਪਹਿਲਾਂ ਸਰ ਜੀ ਇਹਦਾ ਤੇ ਮੈਨੂੰ ਪਤਾ ਨਹੀਂ ਜੇ, ਪਹਿਲਾਂ ਦੋ ਤਿੰਨ ਵਾਰੀ ਚੋਰੀ ਹੋ ਚੁੱਕੀ ਆ ਉੱਥੋਂ, ਰਾਊਟਰ ਦੀਆਂ ਪਾਈਪਾਂ ਵਗੈਰਾ ਚੋਰੀ ਹੋ ਚੁੱਕੀਆਂ।
ਬੋਤਲਾਂ ਜਿਹੜੀਆਂ ਨੇ?
ਨਹੀਂ, ਬੋਤਲ ਬੂਤਲ ਅੰਦਰ ਸਰ ਕੋਈ ਨਹੀਂ ਹੈਗੀ।
ਮੈਂ ਕੋਈ ਚੀਜ਼ ਤੋੜੀ ਨਹੀਂ, ਕੁਛ ਨਹੀਂ ਕੀਤਾ। ਤੇਰਾ ਬੋਤਲਾਂ ਬਾਲਾਂ ਚੁੱਕਣ ਦਿਆ ਸੀ ਬਸ। ਮੈਨੂੰ ਕੀ ਪਤਾ ਉੱਥੇ ਚੋਰੀ ਹੋਈ, ਮੈਨੂੰ ਪਤਾ ਹੁੰਦਾ ਤਾਂ ਮੈਂ ਜਾਣਾ ਨਹੀਂ ਉੱਧਰ ਮਹਾਰਾਜ।
ਤਾਂ ਆਪਾਂ ਅੰਦਰ ਕੀ ਕਰਨ ਗਏ ਫਿਰ?
ਉਹ ਬੋਤਲਾਂ ਕੱਢਣ ਦੇ।
ਪੱਥਰ ਪਿੱਛੇ ਕਰਕੇ ਕਿਸੇ ਦੇ ਘਰ ਦੇ ਅੰਦਰ ਐਂਟਰ ਹੋ
ਮੈਨੂੰ ਕੀ ਪਤਾ ਮਹਾਰਾਜ ਚੋਰੀ ਹੋਈ, ਮੈਨੂੰ ਪਤਾ ਹੁੰਦਾ ਮੈਂ ਜਾਣਾ ਨਹੀਂ।
ਗੇਟ ਦੇ ਥੱਲੋਂ ਦੀ ਵੜ ਜਾਂਗੇ।
ਉੱਥੇ ਪਹਿਲਾਂ ਕੂੜਾ ਸੁੱਟਦੇ, ਬੰਦਾ ਜਾਂਦਾ ਹੀ ਚੁੱਕਦੇ, ਮਾਲ ਚੁੱਕਦੇ ਰਹੇ ਅੱਗੇ ਪਹਿਲਾਂ ਵੀ।
ਕਿੱਥੇ ਰਹਿਣਾ?
ਇੱਥੇ ਸਟੇਸ਼ਨ ਤੇ ਰਹਿੰਦੇ ਆ।
ਨਸ਼ਾ ਕਿਹੜਾ ਕਰਦਾ?
ਇੱਥੇ ਸੜਕ ਤੇ।
ਨਸ਼ਾ ਕਿਹੜਾ ਕਰਦਾ?
ਹਾਂਜੀ ਭਾਜੀ, ਕੀ ਨਾਂ ਜੀ?
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜਸਬੀਰ ਸਿੰਘ ਹੈ ਜੀ।
ਜਸਵੀਰ ਜੀ, ਕੀ ਹੋਇਆ, ਕੀ ਹੋਇਆ?
ਸਰ ਜੀ, ਅਸੀਂ ਅੰਦਰ ਨਾ ਉੱਥੇ ਡਿਊਟੀ ਕਰਦੇ ਪਏ ਸੀ ਆਈਸੀਸੀ ਬੈਂਕ ਦੇ ਵਿੱਚ।
ਹਾਂਜੀ।
ਠੀਕ ਹੈ ਜੀ, ਅੱਜ ਤੇ ਚਲੋ ਛੁੱਟੀ ਆ। ਠੀਕ ਹੈ ਜੀ, ਉਹ ਨਾਲ ਹੀ ਰਾਊਟਰ ਵਗੈਰਾ ਪਹਿਲਾਂ ਵੀ ਚੋਰੀ ਹੋ ਚੁੱਕੇ ਉੱਥੋਂ। ਠੀਕ ਹੈ ਜੀ, ਇਹਨੂੰ ਅੰਦਰੋਂ ਫੜਿਆ ਵਾ। ਇਹ ਕਹਿਣਾ ਮੈਂ ਬੋਤਲਾਂ ਚੋਰੀ ਕਰਨ ਡਿਆ ਅੰਦਰੋਂ, ਬੋਤਲਾਂ ਚੱਕਦਾ ਪਿਆ। ਬੋਤਲਾਂ ਅੰਦਰ ਕੀ, ਅੰਦਰ ਠੇਕਾ ਆ, ਅੰਦਰ ਕੀ, ਅੰਦਰ ਤੇ ਕੱਖ ਵੀ ਨਹੀਂ ਹੈਗਾ।
ਅੰਦਰ ਆਮ ਬੰਦੇ ਜਾਣਾ ਸੌਖਾ ਹੈਗਾ?
ਨਾ ਨਾ ਜੀ, ਨਾ ਨਾ ਨਾ। ਅੰਦਰ ਬਾਹਰ ਤਾਲਾ ਲੱਗਾ, ਕੈਮਰੇ ਲੱਗੇ ਆ, ਕਿਸੇ ਦਾ ਅੰਦਰ ਜਾਣਾ ਨਹੀਂ ਹੈਗਾ, ਅਲਾਉਡ ਨਹੀਂ ਹੈਗਾ।
ਤੇ ਅੰਦਰ ਕਿੱਦਾਂ ਪਹੁੰਚ ਗਿਆ?
ਇਹ ਸਰ ਜੀ ਥੱਲੇ ਪੱਥਰ ਲੱਗੇ ਆ, ਪੱਥਰ ਪੁੱਥਰ ਪਰਾਂ ਕਰਕੇ ਥੱਲਿਓਂ ਦੀ ਅੰਦਰ ਐਂਟਰੀ ਕੀਤੀ ਇਹਨੇ।
ਫਿਰ ਤੇ ਐ ਨਹੀਂ ਆਪਾਂ ਕਹਿ ਸਕਦੇ ਕਿ ਬੋਤਲਾਂ ਲੈਣ ਡਿਆ।
ਨਹੀਂ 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 ਸਰ, ਅੰਦਰ ਬੋਤਲ ਵਾਲਾ ਕੋਈ ਮਾਹੌਲ ਹੀ ਨਹੀਂ ਹੈਗਾ।
ਇਹਦੇ ਨਾਲ ਹੋਰ ਵੀ ਸੀ?
ਨਹੀਂ, ਫਿਲਹਾਲ ਤੇ ਇਕੱਲਾ ਹੀ ਹੈ ਸਰ।
ਪਹਿਲਾਂ ਕੋਈ ਚੋਰੀ ਦੀ ਘਟਨਾ ਵਾਪਰੀ ਹੈ?
ਪਹਿਲਾਂ ਸਰ ਜੀ ਇਹਦਾ ਤੇ ਮੈਨੂੰ ਪਤਾ ਨਹੀਂ ਜੇ, ਪਹਿਲਾਂ ਦੋ ਤਿੰਨ ਵਾਰੀ ਚੋਰੀ ਹੋ ਚੁੱਕੀ ਆ ਉੱਥੋਂ, ਰਾਊਟਰ ਦੀਆਂ ਪਾਈਪਾਂ ਵਗੈਰਾ ਚੋਰੀ ਹੋ ਚੁੱਕੀਆਂ।
ਬੋਤਲਾਂ ਜਿਹੜੀਆਂ ਨੇ?
ਨਹੀਂ, ਬੋਤਲ ਬੂਤਲ ਅੰਦਰ ਸਰ ਕੋਈ ਨਹੀਂ ਹੈਗੀ। ਉਧਰ ਅਲਾਉਡ ਹੀ ਨਹੀਂ ਹੈਗਾ ਕਿਸੇ ਦਾ ਜਾਣਾ, ਬਾਹਰ ਦੇ ਬੰਦੇ ਦਾ ਅਲਾਉਡ ਨਹੀਂ ਹੈਗਾ ਜਾਣਾ।
ਕੋਈ ਨਸ਼ਾ ਨੁਸ਼ਾ ਕਰਦਾ? ਨਸ਼ਾ?
ਮੇਰੇ ਹਿਸਾਬ ਨਾਲ ਤਾਂ ਕਰਦਾ ਜੀ।
ਉਹ ਜਾਣ ਦਿਓ ਮਹਾਰਾਜ।
ਹੁਣ ਪੁਲਿਸ ਨੂੰ ਕੰਪਲੇਂਟ ਦਿੱਤੀ ਦੀ ਕੰਪਲੇਂਟ?
ਹਾਂਜੀ ਹਾਂਜੀ, ਕੰਪਲੇਂਟ ਕੀਤੀ ਆ, ਸਰ ਹੁਣੀ ਵੀ ਲੱਗ ਗਈ ਆ, ਉਹਨਾਂ ਨੂੰ ਕੰਪਲੇਂਟ ਕੀਤੀ ਆ।
ਤੁਸੀਂ ਫੜਿਆ, ਕੀ ਬੋਲਿਆ ਇਹਨੇ?
ਉਦੋਂ ਨਹੀਂ ਸਰ ਜੀ, ਕੁਝ ਨਹੀਂ ਬੋਲਣ ਡਿਆ ਇਹ।
ਕੀਤਾ ਨਹੀਂ ਮਹਾਰਾਜ, ਮੈਂ ਕੋਈ ਚੀਜ਼ ਤੋੜੀ ਨਹੀਂ, ਕੁਛ ਨਹੀਂ ਕੀਤਾ। ਤੇਰਾ ਬੋਤਲਾਂ ਬਾਲਾਂ ਚੁੱਕਣ ਦਿਆ ਸੀ ਬਸ। ਮੈਨੂੰ ਕੀ ਪਤਾ ਉੱਥੇ ਚੋਰੀ ਹੋਈ, ਮੈਨੂੰ ਪਤਾ ਹੁੰਦਾ ਤਾਂ ਮੈਂ ਜਾਣਾ ਨਹੀਂ ਉੱਧਰ ਮਹਾਰਾਜ।
ਤਾਂ ਆਪਾਂ ਅੰਦਰ ਕੀ ਕਰਨ ਗਏ ਫਿਰ?
ਉਹ ਬੋਤਲਾਂ ਕੱਢਣ ਦੇ।
ਪੱਥਰ ਪਿੱਛੇ ਕਰਕੇ ਕਿਸੇ ਦੇ ਘਰ ਦੇ ਅੰਦਰ ਐਂਟਰ ਹੋ
ਮੈਨੂੰ ਕੀ ਪਤਾ ਮਹਾਰਾਜ ਚੋਰੀ ਹੋਈ, ਮੈਨੂੰ ਪਤਾ ਹੁੰਦਾ ਮੈਂ ਜਾਣਾ ਨਹੀਂ।
ਗੇਟ ਦੇ ਥੱਲੋਂ ਦੀ ਵੜ ਜਾਂਗੇ।
ਉੱਥੇ ਪਹਿਲਾਂ ਕੂੜਾ ਸੁੱਟਦੇ, ਬੰਦਾ ਜਾਂਦਾ ਹੀ ਚੁੱਕਦੇ, ਮਾਲ ਚੁੱਕਦੇ ਰਹੇ ਅੱਗੇ ਪਹਿਲਾਂ ਵੀ।
ਕਿੱਥੇ ਰਹਿਣਾ?
ਇੱਥੇ ਸਟੇਸ਼ਨ ਤੇ ਰਹਿੰਦੇ ਆ।
ਨਸ਼ਾ ਕਿਹੜਾ ਕਰਦਾ?
ਇੱਥੇ ਸੜਕ ਤੇ।
ਨਸ਼ਾ ਕਿਹੜਾ ਕਰਦਾ?
ਨਸ਼ਾ ਕੋਈ ਨਹੀਂ ਕਰਦਾ, ਬੀੜੀ ਬੂੜੀ ਪੀਂਦੇ ਆ ਮਹਾਰਾਜ।
ਨਸ਼ਾ ਕੋਈ ਨਹੀਂ ਕੀਤਾ?
ਨਹੀਂ, ਰਗੜਾ ਰੁਗੜਾ ਪੀ ਲਈਦਾ।
ਪਾਸੇ।
ਬੋਤਲਾਂ ਲੈਣ ਦੇ ਮੈਨੂੰ ਪਤਾ ਹੁੰਦਾ ਤਾਂ ਮੈਂ ਚੁੱਕਣਾ ਨਹੀਂ ਉੱਥੋਂ ਬੋਤਲਾਂ, ਮੈਨੂੰ ਕੀ ਪਤਾ ਚੋਰੀ ਹੋਈ। ਹੁਣ ਤੁਸੀਂ ਮੇਰੇ ਤੇ ਕਹਿੰਦੇ, ਮੈਂ ਕੀ ਕਵਾਂ ਹੁਣ ਮਹਾਰਾਜ। ਤੇ ਮੇਰਾ ਪੂਰਾ ਚੈੱਕ ਕਰ ਲਓ, ਜੇ ਕੋਈ ਨਿਕਲਿਆ ਤਾਂ ਵੇਖ ਲਓ। ਮੈਂ ਕੋਈ ਕੀਤਾ ਹੀ ਨਹੀਂ ਉਦੋਂ ਕੋਈ ਸਮਾਨ ਲਈ, ਜਿਹੜਾ ਬੰਦਾ ਕਹਿੰਦਾ ਚੋਰ ਦਾ ਫੜਿਆ ਗਿਆ, ਆਪਾਂ ਗੱਲ ਵੱਖਰੀ ਹੁੰਦੀ।
ਤੁਹਾਡਾ ਮਤਲਬ ਹੀ ਨਹੀਂ ਬਣਦਾ ਅੰਦਰ ਐਂਟਰੀ ਕਰਨ ਦਾ।
ਬੰਦਾ ਚੋਰ ਫੜ ਕੇ ਲਿਆਂਦਾ, ਬੰਦਾ ਚੋਰੀ ਕਰਦਾ।
ਕਿੱਥੋਂ ਫੜਿਆ?
ਆਈਸੀਆਈ ਬੈਂਕ ਵਾਲਿਆਂ ਨੇ।
ਕਿਹੜੀ ਰੋਡ ਦੇ ਉੱਤੇ?
ਇੱਥੇ ਰੋਡ ਤੇ ਨਹੀਂ।
ਲਾਰੈਂਸ ਰੋਡ ਤੇ?
ਹਾਂਜੀ, ਹਾਂਜੀ। ਉਹ ਬੰਦਾ ਹਵਾਲੇ ਕਰ ਦਿੱਤਾ ਸੀ ਪੁਲਿਸ, ਉਹ ਆਪਣਾ ਲੈ ਕੇ ਚਲੇ ਆਏ ਆਪਣਾ ਥਾਣੇ ਸਿਵਲ ਲਾਈਨ 'ਚ।
ਕੀ ਦੱਸਿਆ ਉਹਨਾਂ ਨੇ?
ਹਾਂਜੀ, ਉਹ ਕਹਿੰਦਾ ਪਾਈਪਾਂ ਚੋਰੀ ਕਰਨ ਡਿਆ ਸੀ, ਪਾਈਪਾਂ ਏਸੀ ਦੀਆਂ ਪਾਈਪਾਂ ਚੋਰੀ ਕਰਦਾ।
ਕਹਿੰਦੇ ਪਹਿਲਾਂ ਵੀ ਚੋਰੀ ਚੋਰੀ ਹੋਈ ਇੱਥੇ।
ਉਹ ਕਹਿਣ ਡਿਆ ਸੀ, ਉਹਨਾਂ ਫੜ ਕੇ ਲਿਆਂਦਾ ਵਾ ਉਹਨਾਂ ਦੇ ਹਵਾਲੇ ਉਹ ਆ ਨਾ ਲੈ ਕੇ।
ਥਾਣੇ ਭੇਜਤਾ?
ਹਾਂਜੀ।
ਥਾਣੇ ਭੇਜਤਾ?
ਥਾਣੇ ਭੇਜ ਦਿੱਤਾ।